ਹਾਂ ਹਾਂ ਹਾਂ, ਪਹਿਲੀ ਵਾਰ ਆਇਆ ਹੁਣ ਇੱਧਰ,
ਹੋਰ ਆਪਣਾ ਦਾ ਉੱਟ ਜਾ ਲੱਗਦਾ ਜਿਵੇਂ ਬਾਹਲੀ ਦੂਰ ਆਪਾਂ ਹਰਿਆਣੇ ਚ ਆ ਗਏ ਹੁੰਦੇ ਆ ਹਨਾ।
ਕਿਵੇਂ ਲੱਗਦਾ ਗਾ? ਆਏ ਲੱਗਦਾ।
ਇਹ ਟੱਗੇ ਵਾਲੇ ਬਾਹਰ ਨੇ
ਸਹੀ ਗੱਲ ਆ। ਇੱਕ ਟਰੈਕਟਰ ਵੱਡਾ ਬਾਈ ਸਾਡੇ ਕੋਲੇ। ਹਾਂ, ਆਹ ਦੇਖੋ ਮਰਗਾੜ ਟੁੱਟਿਆ ਪਿਆ ਸਾਡਾ ਹੈ, ਕੁੱਲ ਮਿਲਾ ਕੇ ਸਾਡਾ ਧੱਕਾ ਹੀ ਆ। ਟਾਪ 'ਚ ਹੀ ਜਾਂਦਾ ਝੋਟਾ, ਟਾਪ 'ਚ। ਚੱਲ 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 ਚੱਲ, ਅੱਗੇ ਜਾ ਕੇ ਲਾਹਾਂਗੇ।
ਅੱਗੇ ਆਪਣੇ ਵਾਹਣ ਆਉਂਦੇ ਸੀ
ਹਾਂ
ਹਨਾ।
ਹਾਂ, ਉਹ ਲੋਡਰ ਕੋਲ ਦੀ ਜਾਣਾ ਆਪਾਂ ਨੇ। ਸ਼ਕਤੀਮਾਨ ਥੱਲੇ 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 ਲਾਲਾ ਥੱਲੇ। 855 ਦਾ ਹੀ ਲੰਘੂ ਓਏ। ਠੀਕ ਆ, 855 ਦਾ ਹੀ ਲੰਘੂਗਾ। ਆ ਦੱਸੂ ਕਿੱਧਰ ਆ ਗਿਆ?
ਉਹ ਹੋਰ ਹੀ ਏਰੀਏ ਚ ਲਿਆ ਕੇ ਬਾੜਦੇ ਨੇ ਤਾਂ ਰਾਜਸਥਾਨ ਚ ਆ ਗਏ।
855 ਦਾ ਹੀ ਲੰਘੂਗਾ।
ਉਹ ਰਾਜਸਥਾਨ ਚ ਆ ਗਏ।
ਹੈ ਹੈਗਾ।
ਆ ਮਗਰਾੜ ਮਹਾਰਾਜ ਨਾਲ ਨੇ
ਇਹ ਨਾਲ ਦੇ ਆ ਬਈ, ਏਜੰਸੀ ਵੱਲੋਂ ਆਏ ਹੋਏ ਨੇ।
ਪਾਸੇ ਪੂਸੇ ਤਾਂ ਇਹ ਜਮਾ ਨਹੀਂ ਬਣਦੇ ਹੁਣ।
ਨਾ ਨਾ, ਇਹ ਸੌਕਰ ਲੱਗੇ ਹੋਏ ਨੇ ਇਹਨਾਂ ਦੇ।
ਬੰਦਾ ਤਾਂ ਡੇਗਦਾ ਡੋਗਦਾ ਜਮੀ ਨਹੀਂ
ਨਾ ਨਾ, ਸੌਕਰ ਲੱਗੇ ਹੋਏ ਨੇਗੇ। ਹਾਂ, ਜਮਾ ਹੀ ਜਮਾ
ਆ ਗੁੜ ਕੇ ਇਹ ਜਵਾਕ ਬਈ
ਹੈ।
ਜਿਹੜਾ ਇਹ ਸਲੈਂਸਰ ਖੋਲਿਆ, ਇਹ ਖੜ ਕੇ ਵੱਧ ਖਾਤਰ ਖੋਲਿਆ
ਆਹ ਆਹ ਇਹਦਾ ਹੀ ਆ ਜੀ, ਇਹ ਵੀ ਏਜੰਸੀ ਵੱਲੋਂ ਆਇਆ। ਉਰੇ ਲਾਈਏ ਜੱਸੂ। ਆ ਗਾ ਹੁਣ ਮਾਰਦਾ ਪੁਆਇੰਟ ਇਹਦਾ।
ਐ ਤਾਂ ਫਿਰ
ਆਹ ਗਾ
ਆਪਾਂ ਨੂੰ ਵਾਰੀ ਦਾ ਕੌਣ ਆਪਾਂ
ਪਹਿਲਾਂ ਪਿੱਛੋਂ ਡੇਗ ਲਾ, ਮੂਹਰੋਂ ਡੇਗ ਲਾ।
ਹਾਕ ਦਾ ਮਾਰ ਦੋ ਖਾਸਮੋ।
ਆਪਾਂ ਨੂੰ ਕਿਹੜਾ ਮੈਂ ਆਪਾਂ ਨੂੰ ਕਿਹੜਾ ਸੁਣਿਆ ਹੋਣਗੀਆਂ, ਤੈਨੂੰ ਤਾਂ ਮਾਰੀ ਹੋਣ।
ਹਾਕ ਨਹੀਂ ਮਾਰੀ ਮਾਰੀ ਹਾਕ।
ਕਿਵੇਂ ਕਿਵੇਂ
ਹਾਕ ਨਹੀਂ ਮਾਰੀ ਤਾਂ ਹੈ
ਕਿਉਂ ਜੱਸੂ?
ਮਾਮਾ
ਸਤਿ ਸ੍ਰੀ ਅਕਾਲ, ਕਿਵੇਂ?
ਉਹਦਾ ਰਹਿ ਨਾ। ਹਾਂ ਯਸੂ ਓਏ, ਹਾਕ ਨਹੀਂ ਮਾਰੀ ਤਾਂ।
ਬ੍ਰੇਕ ਦੱਬਣ ਦੀ ਤਾਂ ਲੋੜ ਨਹੀਂ ਨਾ ਉਰੇ, ਜੇ ਬਾਜਣ ਦੇ ਯਾਰ।
ਜਾਂਦਾ ਮਾਰੀ ਤਾਂ ਬੋਲਦਾ ਹੈ।
ਬ੍ਰੇਕ ਦੱਬਣ ਦੀ ਲੋੜ ਨਹੀਂ ਉਰੇ, ਬਾਜਣ ਦੇ ਟਾਇਰ ਨਾਲ ਲੱਗ ਜਾਂਦਾ।
ਚੱਲ ਆ ਜਾਓ ਵੀ।
ਜੱਸੂ ਦਾ ਖੜਾ ਝਾਕੀ ਆ, ਹਾਕ ਨਹੀਂ ਮਾਰੀ।
ਕਦੇ ਇੰਨੇ ਦਾ ਹਾਕਾਂ ਮਾਰੀਆਂ ਸੀ, ਕਿਹੜਾ ਸੁਣੀ ਆ ਵੀ ਆਉਣ ਦੇ ਸਿੱਧਾ।
ਛੁੱਟੀਆਂ ਫਿਰ ਕਿੱਦੇ ਹੋਣਗੀਆਂ? ਸਿੱਧਾ ਰੱਖ ਪੁੱਤ ਆਪਣੇ ਕਨੀ ਹੈ।
ਚਾਚੂ 30 ਤਰੀਕ ਨੂੰ। 30 ਤਰੀਕ ਨੂੰ।
30 ਨੂੰ ਹੋਣਗੀਆਂ?
ਹਾਂ ਚਾਚੂ,
ਪਹਿਲਾਂ ਨਹੀਂ ਹੁੰਦੀਆਂ?
30 ਨੂੰ ਹੀ ਚਾਚਾ ਉਹ ਮਮਾ ਉਹ ਆਗਾ ਪੀਟੀਐਮ।
ਨਾਲੇ ਕਹਿੰਦੇ ਸੀ 20 ਨੂੰ ਹੋਣਗੀਆਂ।
ਉਹ ਸਾਡੇ ਤਾਂ ਸ਼ਾਇਦ ਕਹਿੰਦੇ ਨੇ।
ਮੀਂਹ ਪਵਾ ਦਿੰਦੇ ਆ। ਨਾਲੇ ਦਾ ਡੱਕਾ ਲਾਉਂਗੇ,
ਆ ਥੱਲੇ ਫਸਿਆ ਪਿਆ।
ਨਾਲੇ ਦਾ ਡੱਕਾ ਲਾਉਂਗੇ।
ਮਾਮਾ ਫੋਨ ਆਇਆ,
ਅਸੀਂ ਛੱਡ ਦਾਂਗੇ ਬਾਅਦ ਚ ਇੱਕ ਜਾਣਾ ਲੱਤ ਤੜਦੀ ਕਿ ਨਹੀਂ ਕਿੱਥੇ
ਕਿਹਦਾ ਗਾ?
ਪਤਾ ਨਹੀਂ ਮਾਮਾ, ਨੰਬਰ ਨਹੀਂ।
ਘੱਟ ਹੋ ਗਈ ਹੁਣ ਤਾਂ ਆਪਾਂ ਬਾਅਦ ਚ।
ਫੜ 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 ਧਰੀ ਆ ਚੱਲ ਕੇ ਲਾ ਲਾ।
ਮੈਂ ਕਿੱਧਰ ਵੀ ਨਾ ਕਰ ਦੇ।
ਅੱਧੀਆਂ ਜਣਾਈਆਂ ਮਗਰ ਨੂੰ ਕਰਦਾ, ਜਿਹੜੇ ਛੋਟੇ ਹੁੰਦੇ ਨਾ ਉਹ ਜਣਾ ਮਗਰ ਨੂੰ ਕਰਦਾ ਕਰ ਐਂ ਤਾਂ ਹੁਣ ਬਾਹਰ ਨਿਕਲ ਜਾਣਗੀਆਂ ਐ। ਜਿਹੜੇ ਛੋਟੇ ਛੋਟੇ ਹੁੰਦੇ ਨੇ ਮਗਰ ਕਰ
ਆਹ ਇਹਨਾਂ ਨੂੰ ਦੱਬ ਦਾਂ।
ਥੋੜਾ ਤਾਂ ਕੱਲਾ ਖੜਾ ਹੀ ਹੈ ਜੀ, ਮੈਂ ਕਰਦਾ ਤਾਂ ਹੈ ਨਹੀਂ ਬਾਈ।
ਉਹਦੀ ਆ ਜਾ ਆਮਣੇ, ਫੜਾ ਲਿਆ ਕਰ ਤੂੰ ਚੱਕ ਕੇ।
ਐਂ ਮਗਰ ਧਰ ਦੇ।
ਨਾ ਯਾਰ ਗੰਨਾ ਪਾਸਾ ਕਿਹਦਾ
ਜਾਣਾ ਮੈਂ ਸਕੂਲ।
ਹਾਂ ਮਾਮਾ।
30 ਨੂੰ ਕਰਨਗੇ ਹੈ? ਪਹਿਲਾਂ ਨਹੀਂ ਕਰਦੇ?
ਹਾਂ ਮਾਮਾ।
ਕਿਹੜੀ ਕਲਾਸ ਚ ਹੋ ਗਿਆ ਹੁਣ?
ਨਾ ਮਾਮਾ, ਉਹ ਤਾਂ ਸੱਤਵੀਂ ਚ ਮਾਮਾ।
ਸੱਤਵੀਂ ਚ ਹੋ ਗਿਆ ਆ?
ਹੂੰ।
ਮੈਂ ਕਹਿੰਦੇ ਦੂਜੀ ਤੀਜੀ ਚ ਹੋਵੇਂਗਾ ਜੇ।
ਨਾ।
ਹੈਂ?
ਇਹਦਾ ਨੰਬਰ ਲੈ ਗਿਆ।
ਕਿੰਨੇ ਨੰਬਰ ਆ ਗਏ ਫਿਰ?
83.4।
83.4। ਨੰਬਰ ਤਾਂ ਵਧੀਆ ਆ ਗਏ ਫਿਰ।
ਆਓ ਬਾਂਟਰ ਨਹੀਂ ਆਤਾ।
100 ਹੀ ਆ ਗਿਆ ਕਿ ਨਹੀਂ?
ਹੂੰ।
ਇੰਨੇ ਤਾਂ ਆ ਗਏ ਤੇ ਤੂੰ ਇੱਥੇ ਧਰੀ ਚੱਲ ਤੂੰ ਮੇਰੇ ਮਾਰ ਪੋਲੇ ਪੈਸਾ ਤੇ ਪਈ।
ਵੱਡੇ ਨਾਲ ਨਹੀਂ ਚੱਲੋ, ਉਹ ਚੱਕ ਲਿਆ ਪਰਾਂ ਤੋਂ। ਕੱਲੀ ਕੱਲੀ ਫੜਾਣਾ ਉੱਤੇ ਕਰਕੇ ਨਾ ਝੱਫਾ ਜਿਹਾ ਬਣਾਉਣਾ ਯਾਰ।
ਚੱਲ।
ਐਂ ਚੱਲ ਨਹੀਂ ਨਾ।
ਕੱਖਾਂ ਦੀ ਪੰਡ ਆ ਇਹ।
ਹਾਂ, ਖੜੇ ਛੱਡ ਕਹੀ ਜਾਂਦਾ।
ਕੱਖਾਂ ਦੀ ਪੰਡ ਆ ਇਹ।
ਵਿੱਚ ਖੜਨਾ ਵੀ ਹੈ।
ਆਇਓ ਆਪਣਾ ਕੱਖਾਂ ਦੀ ਪੰਡ ਵੀ ਇਕੱਠਾ ਕਰਕੇ ਰੁੱਗ ਜਾ ਧਰ ਦੇਗਾ।
ਹੋਰ ਡੈਡੀ ਕਿੱਧਰ ਭੱਗ ਗਿਆ ਜੱਸੂ?
ਉਹ ਮਾਮਾ ਦੁਕਾਨ ਤੇ ਆ।
ਅੱਛਾ, ਤੂੰ ਵੀ ਕਰਦਾ ਹੁੰਦਾ ਕੰਮ ਦੁਕਾਨ ਤੇ?
ਮਾੜਾ ਮੋਟਾ ਹੈ।
ਮਾੜਾ ਮੋਟਾ ਟਰੈਕਟਰ ਵੀ ਚਲਾਉਣਾ ਹੁੰਦਾ?
ਹਾਂ ਮਾਮਾ, ਉਹ ਤਾਂ
ਹੈਂ?
ਹਾਂ।
ਆਲੂ ਪੱਟੇ ਜੀ ਤਾਂ ਇੱਥੇ।
ਹੂੰ।
ਹੈਂ? ਇੱਧਰ ਆ ਜਾ। ਕਹਾਂ ਵਗ ਚੱਲ ਜਾਣਾ?
ਬਸ ਮਾਮਾ, ਕਿੱਥੋਂ ਜਾਵਾਂ?
ਆਲੂ ਪੱਟੇ ਸੀ ਫਿਰ ਤਾਂ, ਹੈਂ?
ਹੂੰ।
ਹੁਣ ਵੀ ਚੱਲੀਏ ਫਿਰ?
ਆਉਂਗਾ ਮਾਮਾ।
ਹੈਂ?
ਆਉਂਗਾ।
ਕਦੋਂ ਆਏਗਾ?
ਛੁੱਟੀਆਂ ਹੋਈਆਂ ਤਾਂ ਆਊਂ।
ਅੱਜ ਹੀ ਬਾਗ ਚੱਲਦੀ ਤੜਕੇ ਸਕੂਲ ਇੱਧਰੋਂ ਵਗ ਜਾਂਦਾ, ਉੱਧਰ ਮਰਨ। ਹੈਂ?
ਨਹੀਂ ਮਾਮਾ ਫਿਰ।
ਚਲੋ, ਤੂੰ ਵੜਦਾ ਭਾਈ ਦੇ।
ਇਹ ਤਾਂ ਆਪਣੇ ਪਿੰਡ ਵੀ ਲੰਘਦਾ ਇਹ।
ਨਾ।
ਹਾਂ।
ਕਣਕਾਂ ਨੂੰ ਵੀ ਜਾਂਦੀ ਹੁੰਦੀ ਆ ਬਸ।
ਉਹਦਾ ਮਾਮਾ ਜੋ ਕੇਰਾ ਡਿੱਕਾ ਹੁੰਦਾ ਉਦੋਂ ਆਈ ਹੁੰਦੀ ਆ, ਉਹ ਛੋਟੇ ਮੰਡੇਰਾ।
ਅੱਛੂ, ਇਹਨੂੰ ਖੂੰਜੇ ਤੇ ਮਾਰ ਕਰਕੇ ਇੱਧਰ।
ਇਹਦਾ ਪਾਸਾ ਪਲਟਾ ਗਿਆ।
ਇਹਨੂੰ ਖੂੰਜੇ ਤੇ ਮਾਰ।
ਕਿੱਧਰੋਂ ਪਿੱਛੋਂ?
ਆਵਣੇ ਕਹਿੰਦੇ ਛਾਲਾਂ ਮਾਰ ਦੇ ਤੈਨੂੰ ਪੰਜ ਸੱਤ।
ਆਮਣੇ ਤੋਂ ਲਿਆ ਲਿਆ ਆਮਣੇ ਆਏਗਾ ਨਹੀਂ ਆਉਂਦੇ ਜੇ ਮੈਂ ਤੂੰ ਤੇਰਾ ਟੱਟੀ ਚੱਕੀ ਆਉਂਦਾ ਲਾ ਮੈਂ ਤਾਂ ਮੈਂ ਸ਼ਰਮ ਲਾ ਰੱਖੀ ਹੈ।
ਹੋਰ ਆ ਲੱਗਦਾ ਰਮਣੀ।
ਲਿਆ ਲਿਆ ਇਕੱਠੇ ਕਰਕੇ ਜਾ ਉਰੇ ਹੋ ਲੈ, ਮੈਂ ਥੱਬੇ ਬਣਾ ਕੇ ਦੇਵਾਂ ਤੈਨੂੰ।
ਕੋਈ ਨਾ ਹਿਸਾਬ ਨਾਲ ਮਾੜਾ 2-4 ਫੁੱਟ ਰੇਟ ਗਾਹਾਂ ਕਰ ਦੇ।
ਕਿੱਥੇ ਖੜਨਾ ਬੋਲ, ਉਰੇ ਆ ਜਾ, ਉਰੇ ਆ ਜਾ ਤੇ ਬੋਲ
ਨਾ ਨਾ, ਇੱਥੇ ਦਾ ਲੋੜ ਨਹੀਂ ਮੈਨੂੰ।
ਫੇਰ। ਅੱਛਾ ਆ ਲਿਆ ਉਰੇ ਲਿਆ, ਐ ਲਿਆ ਬਣਾ ਬਣਾ ਥੱਬੇ।
ਉਹ ਕਹਿੰਦਾ ਸੱਬਾ ਫੜਾਤਾ।
ਉਹ ਬਾਲਾ ਵੱਡਾ ਫੜਾ ਸੀ, ਉਹਦਾ ਤਾਂ ਭਰੀ ਫੜਾਈ, ਥੱਬਾ ਕਿਹੜਾ ਫੜਾਇਆ ਸੀ
ਕੱਲਾ ਕੱਲਾ
ਹੈ।
ਕੱਲਾ ਕੱਲਾ ਡੱਕਾ ਜਿਹਾ ਚੱਕੀ।
ਹੋਰ ਤੂੰ ਤਾਂ ਜਵਾਰ ਕੱਟ ਲੈਂਦਾ ਕੀ।
ਬਾਲਾ ਮੁੜਕੋ ਮੁੜ ਕੇ ਹੋ ਗਿਆ ਹੁਣ।
ਉਹ ਯਾਰ ਭਾਵੇਂ ਦਾ ਗਰਮੀ ਬੜੀ ਆ।
ਕਦੇ ਕਰਿਆ ਨਹੀਂ ਕੰਮ?
ਕੰਮ ਕਿੱਥੇ ਕਰਿਆ, ਕੰਮ ਵਿਹਲੇ ਹੋ ਉਹਨਾਂ ਮਤਲਬ 2 ਸਾਲ।
ਕਿੰਨਾ ਟਾਈਮ ਹੋ ਗਿਆ ਸਾਡੇ ਨੂੰ? ਆਪਾਂ ਤਾਂ ਕੁਛ ਵੀ ਨਹੀਂ ਕਰਿਆ ਹਜੇ।
ਡੱਕਾ ਵੀ ਨਹੀਂ ਤੋੜਿਆ, 2 ਸਾਲ ਹੋ ਗਏ।
ਡੱਕਾ ਹੀ ਤੋੜਿਆ ਅੱਜ, ਡੱਕਾ ਤੋੜੇ ਤੇ ਉਹ ਹੋ ਗਿਆ। ਦੇਖੀ ਜਾਂਦੀ ਆ, ਦੇਖੀ ਜਾਂਦੀ ਆ। 911 911 911 ਕਹਿ ਉਹ 911 ਫਿਰ ਚੜੂ ਇਹ।
ਹਟ 11 ਨਾ ਹਟ 11।
911 ਕਹਿ, 911 911 ਚੜ ਗਿਆ। ਠੀਕ ਹੈ ਨਾ? ਆਖਿਆ ਜੇ 911 ਕਰ ਚੜੂ ਇਹ। ਇੱਧਰ ਦੇਖੋ ਬਾਈ, ਕਿੰਨਾ ਘੈਂਟ ਲੱਗਦਾ ਵੈਦਰ ਦੇਖ, California ਵਾਲੀ ਲੱਗਦਾ ਮੌਸਮ ਦਾ। ਆਹਾ ਹਾ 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 ਹਾ, ਪੰਮੇ ਵਾਂਗੂ। ਆਹਾ ਹਾ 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 ਹਾ। ਇੱਕ ਠੰਡੇ ਦੀ ਬੋਤਲ ਹੋਵੇ, ਆਹਾ ਹਾ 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 ਹਾ। ਹੁਣ ਤਾਂ ਮੱਚਿਆ ਪਿਆ ਅੰਦਰੋਂ। ਪਹਿਲਾਂ ਬਾਈ ਪੌਣੇ ਘੰਟੇ 'ਚ ਪਹੁੰਚੇ ਸੀ, 5 ਕਿਲੋਮੀਟਰ ਆਏ ਸੀਗੇ, 5 ਕਿਲੋਮੀਟਰ ਹੁਣ ਜਾਣਾ, ਘੰਟਾ ਹੁਣ ਲੱਗ ਜੂ। ਹੁਣ ਆਏ ਵੀ ਸਾਡੇ ਕੋਲ ਨਾ ਕੈਲਗਰੀ ਦਾ ਲੋਡ ਭਰਿਆ ਹੋਇਆ, ਠੀਕ ਹੈ ਜੀ। ਕੈਲਗਰੀ ਦਾ ਲੋਡ ਭਰਿਆ ਹੋਇਆ ਸੀ, ਜਾ ਕੇ ਡਿਲੀਵਰੀ ਕਰਨੀ ਹੈਗੀ। ਕਿਲੋਮੀਟਰ ਸਾਡੇ ਕੋਲੇ 5 ਹੀ ਆ।
ਇਹਦਾ ਹੋ ਗਿਆ
ਓਵਰਸੀਜ਼ ਲੋਡ ਕਰਕੇ ਸਾਨੂੰ ਸਲੋ ਜਾਣਾ ਪਊ।
ਦੋਹਾਂ ਪਾਸ ਸੁਣਿਆ ਤਾਂ ਲੱਦ ਲੈ, ਦਾਰੂ ਛੱਡੀ ਹੋਈ ਆ, ਨਹੀਂ ਤਾਂ ਹੁਣ ਨੂੰ ਦੋ ਬੋਤਲਾਂ ਖਾਲੀ ਕਰ ਦਿੰਦੇ।
ਹਾਂ, ਆਹ ਵੀ ਫਾਇਦਾ ਹਨਾ ਇੱਕ। ਬਾਕੀ ਆਏ ਆ ਪੀਟਰ ਬਿਲਟ ਬਾਈ, ਸਾਡੇ ਕੋਲ ਲੋਡ ਆ ਨਾ ਥੋੜਾ ਜਿਹਾ ਹੈਵੀ ਆ, ਕਿਲੋਮੀਟਰ ਹੀ 5 ਹੀ ਜਾਣਾ, ਹੈਵੀ ਲੋਡ ਕਰਕੇ ਸਾਨੂੰ ਹੌਲੀ ਜਾਣਾ ਪਊ। ਪੀਟਰ ਬਿਲਟ ਦਾ ਕਹਿੰਦਾ ਸਾਨੂੰ, ਕਹਿੰਦਾ ਛੱਡ ਦੋ, ਛੱਡ ਦੋ। ਆਹ ਦੇਖ ਸੂਈ ਦੇਖੋ ਇਹਦੀ, ਆਹ ਕਹਿੰਦਾ ਛੱਡੋ, ਮੇਰਾ ਕਹਿੰਦਾ ਨਿਕਲ ਜੋ ਥੱਲੋਂ, ਪਰ ਆਇਆ ਸਾਨੂੰ ਹੈਵੀ ਲੋਡ ਕਰਕੇ ਹੌਲੀ ਜਾਣਾ ਪਊ ਕਿ ਨਹੀਂ ਆਮਣੇ? ਹਾਂ ਬਾਈ, ਮੈਂ ਫਸਟ ਡਰਾਈਵਰ ਹੈ, ਆਮਣਾ ਬਈ ਸੈਕੰਡ ਡਰਾਈਵਰ ਹੈਗਾ।
ਦੁਬਾਰਾ ਨਹੀਂ ਧਰੀਆਂ ਜਾਂਦੀਆਂ ਜੇ ਕਹੇ, ਦੁਬਾਰਾ ਨਹੀਂ ਧਰੀਆਂ ਜਾਂਦੀਆਂ।
ਦੁਬਾਰਾ ਨਹੀਂ ਵੀਰੇ ਲੋਡ ਲੱਦਿਆ ਜਾਂਦਾ ਕਿ ਨਹੀਂ? ਆਹਾ ਹਾ ਹਾ ਹਾ।
ਉਹ ਕਹਿੰਦਾ ਨੀ ਹੁੰਦਾ ਗਾਣਾ ਜਿਹਾ, ਕਹਿੰਦਾ ਉਤੋਂ ਚੌੜੀਆਂ ਪੂਰੀਆਂ ਸੜਕਾਂ ਨੇ, ਉਤੋਂ ਪੀਟਰ ਮਾਰੇ ਬੜਕਾਂ ਨੇ। ਹੈਂ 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 ਮਾਰਦਾ ਜੀ ਬੜਕਾਂ ਪੂਰੀਆਂ, ਉਤੋਂ ਪੀਟਰ ਮਾਰੇ ਬੜਕਾਂ ਨੇ। ਹੈਂ, ਪੀਟਰ ਸਾਡਾ ਪੂਰਾ ਬੜਕਾਂ ਮਾਰਦਾ, ਸੜਕਾਂ ਦੀ ਘਾਟ ਹੈ। ਤੇ ਜੀਭ ਸਾਡੀ ਸੁੱਕ ਕੇ ਤਾਲੂਆਂ ਲੱਗੀ ਪਈ ਐ ਇਸ ਟਾਈਮ। ਹੁਣ ਤਾਂ ਐ ਆ ਵੀ ਪਾਣੀ ਦੀ ਜੇ ਬੈਠ ਕੇ ਮੰਗੂ ਲੱਗਾਂਗੇ ਜਾ ਕੇ।
ਪੀਣਾ ਨਹੀਂ ਭਾਈ, ਮੈਂ ਪੜ ਭੂਸਾ ਹੋਇਆ ਵਾ।
ਪਾਪਾ ਭੂਸਾ ਪਾਣੀ ਦਾ ਪਏ ਨਿੱਘਾ ਐ, ਉਹ ਤਾਂ ਐਂ ਜੀ ਕਰਦਾ ਨਾ ਹੀ ਪੀਏ, ਚੰਗੀ ਗੱਲ ਹੈ। ਤੇ ਪੀਟਰ ਸਾਡਾ ਕਦੇ ਇੱਧਰ ਵਗ ਜਾਂਦਾ, ਕਦੇ ਇੱਧਰ ਵਗ ਜਾਂਦਾ। ਓਵਰਲੋਡ ਕਰਕੇ ਨਾ ਜੀ ਥੋੜ੍ਹਾ ਜਿਹਾ ਇੱਕ ਟਾਇਰ ਆਏ ਹੈਗਾ ਜੇ, ਨਵੇਂ ਨੇ ਟਾਇਰ ਤਾਂ, ਉਹ ਤੁਸੀਂ ਦੇਖ ਸਕਦੇ ਹੋ, ਟਾਇਰ ਸਾਡੇ ਨਵੇਂ ਨੇ ਜਮਾਂ। ਤੇ ਆਹ ਸਲੈਸਰ ਆ ਪੀਟਰ ਬਿਲਟ ਦਾ, ਇਹਦਾ ਸਾਲ ਆ ਸਲੈਸਰ ਦਾ ਸੀਗਾ, ਸਲੈਸਰ ਹੀ ਦੂਜਾ ਲਵਾਇਆ ਹੋਇਆ ਪੀਟਰ ਬਿਲਟ ਦੇ ਥੱਲੇ ਵਾਲਾ। ਠੀਕ ਹੈ ਜੀ। ਆਹਾ ਹਾ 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 ਹਾ। ਉਹ ਸਾਹਮਣੇ ਮੈਕਸੀਕੋ ਦਾ ਬਾਰਡਰ ਆ ਗਿਆ, ਤੁਹਾਨੂੰ ਦੀਂਦਾ ਹੋਊ। ਜਿਹੜੇ ਉਹ ਸਪੈਦੇ ਆ ਗਏ, ਸਪੈਦੇ ਟੱਪ ਗਏ ਜਦੋਂ ਬਾਰਡਰ ਕ੍ਰਾਸ ਕਰਕੇ ਡਿਲੀਵਰੀ ਲਾ ਦੇਣੀ ਸੀ। ਠੀਕ ਹੈ ਜੀ। ਬਸ ਹੁਣ ਤੁਹਾਨੂੰ ਅੱਗੇ ਅਸੀਂ ਜਦੋਂ ਅਸੀਂ ਸਿਟੀ 'ਚ ਵੜ ਗਏ, ਸਿਟੀ 'ਚ ਵੜ ਕੇ ਦਿਖਾਉਣੇ ਆ ਫਿਰ ਤੁਹਾਨੂੰ ਵੈਦਰ ਦਿਖਾਉਣੇ ਤੁਹਾਨੂੰ ਸਿਟੀ 'ਚ ਵੜ ਕੇ। ਠੀਕ ਹੈ ਜੀ। ਬਾਰਡਰ ਪਾਰ ਕਰ ਲਈਏ, ਫਿਰ ਤੁਹਾਨੂੰ ਅੱਗੇ ਦਾ ਦ੍ਰਿਸ਼ ਤੁਹਾਨੂੰ ਅਸੀਂ ਸਿਟੀ 'ਚ ਵੜ ਕੇ ਦਿਖਾਉਣੇ ਆਗੇ, ਕਿੱਦਾਂ ਦਾ ਵੈਦਰ ਹੈ, ਕੀ ਮਾਹੌਲ ਹੈ, ਕਿੱਦਾਂ ਦੀਆਂ ਗਲੀਆਂ ਨੇ, ਕਿੱਦਾਂ ਦੀਆਂ ਸੜਕਾਂ ਨੇ। ਉਹ ਜਦੋਂ ਪੀਟਰ ਬਿਲਟ ਜਾ ਕੇ ਬਾੜਤਾ ਫੇਰ ਪਤਾ ਲੱਗੂਗਾ ਜੀ, ਉਹ ਤੁਹਾਨੂੰ ਇਹ ਗਾਹਾਂ ਜਾ ਕੇ ਦੱਸਾਂਗੇ ਹਜੇ। ਠੀਕ ਹੈ। ਪੀਟਰ ਬਿਲਟ ਬਾਈ ਅਸੀਂ ਬਾਰਡਰ ਦੇ ਨਾਲ ਨਾਲ ਪਾ ਲਿਆ। ਇੱਧਰਲੇ ਪਾਸੇ ਕੰਧ ਰਹਿ ਗਈ ਮੈਕਸੀਕੋ ਦੀ। ਠੀਕ ਆ। ਆਹ ਜੰਗਲ ਆ ਗਿਆ, ਇਹ ਨਾਲ ਨਾਲ ਨਾ ਉਹਨਾਂ ਦੇ ਬਾਰਡਰ ਦੇ ਨਾਲ ਦਰਖਤ ਲਾਏ ਹੋਏ ਨੇਗੇ। ਤੇ ਇੱਧਰਲੇ ਪਾਸੇ ਜੀ ਦਰਿਆ ਜਾ ਰਿਹਾ, ਠੀਕ ਹੈ, ਸਮੁੰਦਰ ਆ ਇਹ।
ਅਰੇ ਆ ਗਿਆ।
ਉਹ ਅੱਗੇ ਆ ਕੇ ਤੁਹਾਨੂੰ ਦਿਖਾਉਣੇ ਨਾਗਰਾ ਫਾਲ ਡਿੱਗਦਾ ਬਾਈ, ਨਾਗਰਾ ਫਾਲ ਦਿਖਾਉਣਾ ਅੱਗੇ ਆ ਕੇ ਡਿੱਗਦਾ ਉਹਨੂੰ। ਝਾਲ ਪੈਂਦੀ ਆ ਉੱਥੇ, ਭਮੀਰੀ ਪੈਂਦੀ ਹੈਗੀ। ਬਹੁਤ ਤਕੜੀਆਂ ਤਕੜੀਆਂ ਬਾਈ ਮਸ਼ੀਨਾਂ ਲਾਈਆਂ ਹੋਈਆਂ ਇਹਨਾਂ ਦੀਆਂ ਬਿਜਲੀ ਤਿਆਰ ਕਰਨ ਵਾਸਤੇ ਬਾਹਰਲੇ ਦੇਸ਼ ਵਾਲਿਆਂ ਦੀਆਂ। ਪੀਟਰ ਬੈਲਟ ਜਾ ਰਿਹਾ ਆਪਣਾ, ਦੇਖ ਲਓ ਤੁਸੀਂ।
ਥੋੜੀ ਡੈਂਟਿੰਗ ਪੈਂਟਿੰਗ ਕਰਾਉਣ ਵਾਲੇ ਆ ਪੀਟਰ ਬੈਲਟ ਦੇ। ਇੱਕ ਤਾਂ ਆਹ ਇਹਦਾ ਮਗਰਾਟ ਸਹੀ ਕਰਾਉਣ ਵਾਲਾ ਗਾ, ਥੋੜਾ ਜਿਹਾ ਸੌਕਰ ਲੂਜ ਹੈਗਾ, ਸੌਕਰ ਲੂਜ ਕਰਕੇ ਨਾ ਉੱਤੇ ਥੱਲੇ ਜੇ ਹੁੰਦਾ ਹੈਗਾ। ਤੇ ਆਹ ਦੇਖੋ ਤੁਸੀਂ ਬਾਈ, ਵਾਤਾਵਰਨ ਚੈੱਕ ਕਰੋ। ਵਾਹ ਵੀ ਵਾਹ, ਜਮਾ ਠੰਡੀ।
ਠੰਡੀ ਹਵਾ ਆਉਂਦੀ ਆ।
ਇੱਧਰਲੇ ਪਾਸਿਓਂ ਦਰਿਆ ਦੇ ਵਿੱਚ ਦੀ ਹਵਾ ਆਉਂਦੀ ਹੈਗੀ, ਇੱਧਰਲੇ ਪਾਸਿਓਂ ਦਰਖਤਾਂ ਵਿੱਚ ਦੀ ਹਵਾ ਆਉਂਦੀ ਆ। ਤੇ ਵਾਤਾਵਰਨ ਦੇਖੋ ਪੂਰਾ ਸ਼ੁੱਧ ਆ ਬਈ। ਆਪਾਂ ਲੋਡ ਬਸ ਆਪਣਾ ਲਾ ਲਓ ਸਾਹਿਬ ਵੀ 2 ਕਿਲੋਮੀਟਰ ਲੰਘੇ ਅਸੀਂ, 3 ਕਿਲੋਮੀਟਰ ਰਹਿ ਗਿਆ ਸਾਡਾ। ਹੈਵੀ ਲੋਡ ਕਰਕੇ ਅਸੀਂ ਪੀਟਰ ਬੈਲਟ ਨੂੰ ਬਾਹਲਾ ਭਜਾ ਨਹੀਂ ਸਕਦੇ। ਫਿਰ ਸਾਨੂੰ ਕੰਪਨੀ ਕਹਿੰਦੀ ਵੀ ਚਾਹੇ ਘੰਟਾ ਵੱਧ ਲੱਗ ਜੇ, ਤੇ ਕਹਿੰਦੇ ਤੁਸੀਂ ਵੀ ਮਾਲ ਸੇਫ ਪਹੁੰਚਾਉਣਾ ਗਾ। ਅਸੀਂ ਆਖਿਆ ਠੀਕ ਹੈ ਜੀ। $6000 ਤਨਖਾਹ ਆਪਣੀ, $3000 ਆ ਮੁੰਡੇ ਦੀ ਆ ਜੀ। ਇਹ ਸੈਕਿੰਡ ਡਰਾਈਵਰ ਹੈਗਾ, ਆਪਾਂ ਫਸਟ ਡਰਾਈਵਰ ਆਂਗੇ। ਤੇ ਅੱਗੇ ਤੁਹਾਨੂੰ ਪ੍ਰੋਜੈਕਟ ਦਿਖਾਉਣੇ ਆਗੇ। ਇਹ ਮੁੰਡਾ ਆਇਆ ਵੀ ਦਿਨੇ ਦਿਨੇ ਚਲਾਉਂਦਾ ਹੈਗਾ, ਤੇ ਆਪਾਂ ਬਈ ਰਾਤ ਨੂੰ ਵੀ ਚਲਾਈਦਾ, ਦਿਨੇ ਵੀ ਚਲਾਈਦਾ ਹੈਗਾ। ਚੱਲ ਐਂ ਜਦੋਂ ਥੱਕ ਜਾਈਦਾ ਫਿਰ ਨਾਲ ਬੰਦਾ ਜ਼ਰੂਰੀ ਆ ਨਾ। ਤੇ ਆ ਮੂਹਰੇ
ਉਹ ਦਿਖਾ
ਤੁਹਾਨੂੰ ਦਿਖਾਉਣੇ ਆ, ਝਾਲ ਪੈਂਦੀ ਦੇਖੋ ਜੀ, ਨਾਗਰਾ ਫਾਲ ਆ ਗਿਆ ਕਹਿੰਦੇ। ਦੇਖੋ ਝਾਲ ਪੈਂਦੀ, ਥੋੜਾ ਜਿਹਾ ਨਾ ਗੇਅਰ ਛੋਟਾ ਦੇ ਦਈਏ, ਪੀਟਰ ਬੈਲਟ ਥੋੜਾ ਜਿਹਾ ਬੁੜਕਦਾ ਜ਼ਿਆਦੇ ਆ। ਆਹ ਲਓ ਜੀ, ਆਹ ਦੇਖ ਸਕਦੇ ਹੋ, ਚੈੱਕ ਕਰ ਲਓ ਤੁਸੀਂ। ਇੱਥੋਂ ਇਹ ਸੱਜੇ ਮੁੜ ਜਾਂਦੇ। ਜਿਹੜੇ ਮੇਰੇ ਵੀਰ ਪਹਿਲੀ ਵਾਰ ਆਉਂਦੇ ਨੇ ਆਪਣੇ ਪੰਜਾਬ ਤੋਂ ਆਏ ਹੋਏ, ਆਪਣੇ ਬਲੌਗ ਨਾਲ ਬਾਈ ਜੁੜੇ ਰਹੋ, ਤੁਹਾਨੂੰ ਦੱਸੀ ਜਾਇਆ ਕਰਾਂਗੇ। ਤੇ ਹੁਣ ਇੱਥੋਂ ਸੱਜੇ ਮੁੜ ਕੇ ਸਿੱਧਾ ਆਪਾਂ ਉੱਪਰ ਚੜ ਜਾਂਗੇ। ਉੱਪਰ ਚੜ ਕੇ ਦੇਖੋ ਤੁਸੀਂ ਪ੍ਰੋਜੈਕਟ ਦੇਖੋ ਕਿੰਨਾ ਤਕੜਾ ਲਾਇਆ ਹੋਇਆ ਆ। ਨਾ ਦਰਿਆ ਸਮੁੰਦਰ ਵਿੱਚ ਨਾ ਇਹ ਬਿਜਲੀ ਬਣਾਉਂਦੇ ਨੇ, ਪੈਦਾ ਕਰਦੇ ਨੇ। ਉਹ ਦੇਖੋ ਤੁਸੀਂ ਪਾਣੀ ਦੇਖੋ ਜੀ, ਕਿਆ ਬਾਤਾਂ। ਤੇ ਥੋੜੀ ਚੜਾਈ ਆ ਗਈ, ਤੇ ਪੀਟਰ ਬੈਲਟ ਮਾਰਦਾ, ਸੜਕ ਬੜਕਾ ਮਾਰਦਾ। ਪਾਣੀ ਹੈ ਨਹੀਂ ਉਰੇ ਪਾਣੀ। ਆਹ ਦੇਖੋ ਜੀ, ਇੱਧਰ ਦੀ ਦ੍ਰਿਸ਼ ਚੈੱਕ ਕਰੋ। ਵਾਹ ਵੀ ਵਾਹ ਮੁੰਡਿਓ, ਵੱਡਾ ਜਗਾੜ ਹੈ। ਆਹ ਦੇਖੋ ਜੀ, ਪਾਣੀ ਸਾਨੂੰ ਕਿਤੇ ਨਹੀਂ ਮਿਲਿਆ। ਬਾਹਰਲੇ ਦੇਸ਼ 'ਚ ਪਾਣੀ ਦਾ ਬਹੁਤ ਬੁਰਾ ਹਾਲ ਹੈ। ਤਾਂ ਕਰਕੇ ਕਹਿੰਦੇ ਆਪਣੇ ਪੰਜਾਬ ਵਰਗੀ ਰੀਸ ਨਹੀਂ। ਸਾਨੂੰ ਪਾਣੀ ਕਿਤੋਂ ਨਹੀਂ ਮਿਲਿਆ। ਦੇਖੀ ਬਾਈ ਓਏ, ਟੀ ਟੂ ਕੁਛ ਨਹੀਂ ਪਤੰਦਰੋ। ਵਾਹ ਵੀ ਵਾਹ, ਦੇਖੋ ਜੀ, ਆਹ ਦੇਖੋ ਤੁਸੀਂ, ਵਾਹ ਵੀ ਵਾਹ, ਕਿਆ ਬਾਤ ਆ ਮੁੰਡਿਓ। ਨਹਾਉਣ ਨੂੰ ਜੀ ਕਰਦਾ ਜਿਹੜੇ ਹਿਸਾਬ ਤੇ ਗਰਮੀ ਆ। ਤੁਹਾਨੂੰ ਇੱਕ ਪ੍ਰੋਜੈਕਟ ਅੱਗੇ ਹੋਰ ਦਿਖਾਉਣਾ। ਖੜ ਜਾ ਬਾਈ, ਖੜ ਜਾ, ਲੋਡ ਤੇ ਆ।
ਆ ਜਾਓ ਜੀ, ਆ ਜਾਓ। ਲੋਡ ਆ ਨਾ, ਲੋਡ ਕਰਕੇ ਪਤਾ ਨਹੀਂ ਲੱਗਦਾ। ਆਪਣਾ ਪਿੱਛੇ ਝੰਡੀਆਂ ਲਾਈਆਂ ਹੋਈਆਂ ਨੇ ਹੈਵੀ ਲੋਡ ਕਰਕੇ। ਆਹ ਦੇਖੋ ਤੁਸੀਂ ਸਮੁੰਦਰ ਦੇਖੋ, ਇਹ 3 ਕਿਲੋਮੀਟਰ ਹੁਣ ਆਪਾਂ ਨੂੰ ਸਮੁੰਦਰ ਹੀ ਚੱਲੂਗਾ। ਤੇ ਦੇਖੀ ਆਉਣੇ ਮਾੜਾ ਜਿਹਾ
ਹਾਂ,
ਆਹ ਦੇਖੋ ਜੀ ਲੋਡ ਹੈ। ਤੇ ਆਹ ਦੇਖੋ, ਚੈੱਕ ਕਰ ਲਓ, ਇੱਧਰ ਦੇਖ ਲਓ।
2 ਮਿੰਟ ਖੜ, ਉਹ ਮਾਰ
ਕਿੱਥੇ ਉੱਥੇ ਆਹ ਜਗਾੜ ਹੀ ਬਹੁਤ ਵੱਡਾ ਲਾਈ ਬੈਠੇ ਨੇ। ਇਹ ਪਾਣੀ ਹੋਰ ਹੈ, ਠੰਡਾ ਪਾਣੀ ਹੈਗਾ। ਆਹਾ ਹਾ ਹਾ, ਹੈਗਾ ਬਾਈ ਪਾਣੀ ਪੂਣੀ ਪੀਣ ਵਾਲਾ ਉਰੇ? ਹੈਗਾ ਪਾਣੀ ਪੀਣ ਵਾਲਾ?
2 5 ਮਿੰਟ,
ਹੈ ਨੀ ਗਾ। ਆ ਛੱਡ ਪਰੇ, ਹੈ ਨੀ ਗਾ ਜੀ। ਪਾਣੀ ਦੀ ਕੋਈ ਸਹੂਲਤ ਨਹੀਂ, ਪਾਣੀ ਦੀ ਕੋਈ ਸੁਵਿਧਾ ਨਹੀਂ ਹੈਗੀ ਬਾਹਰਲੇ ਦੇਸ਼ 'ਚ।
5 ਮਿੰਟਾਂ ਦਾ ਆ ਜਾਣਾ, 5 ਮਿੰਟਾਂ ਦਾ ਆ ਗਿਆ।
ਤੇ ਇੱਕ ਆ ਗਈ ਮੂਹਰੇ, ਇਹ ਕਈ ਪਾਸਿਆਂ ਵਿੱਚ ਵੰਡਿਆ ਹੋਇਆ ਸਮੁੰਦਰ ਇਹ। ਆਹ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਦੋ ਫੱਟੇ ਲੱਗੇ ਹੋਏ ਨੇ, ਪਿੱਛੇ ਵੱਧ ਫੱਟੇ ਸੀ। ਇਹ ਛੋਟਾ ਦਰਿਆ ਰਹਿ ਗਿਆ। ਆਹ ਦੇਖੋ, ਇਹ ਵੱਡੇ ਸਮੁੰਦਰ ਚੋਂ ਛੋਟੇ ਛੋਟੇ ਨਾ ਕਸਬਿਆਂ ਨੂੰ ਜਾਂਦਾ ਪਾਣੀ। ਤੇ ਹੁਣ ਮਾੜਾ ਜਿਹਾ ਪੱਧਰ ਏਰੀਆ ਆ ਗਿਆ, ਆਪਾਂ ਪੀਟਰ ਬਿਲਟ ਨੂੰ ਮਾੜਾ ਜਿਹਾ ਗੇਅਰ ਦੇ ਦਈਏ ਵੱਡਾ। ਚਲੋ ਜੀ ਦੇਤਾ। ਵਾਹ ਵੇ ਵਾਹ, ਆ ਹਾ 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 ਹਾ। ਵਾਹ, ਇਧਰ ਦੇਖੋ ਤੁਸੀਂ, ਇੱਧਰ ਥੱਲੇੋਂ ਲੈ ਗਿਆ ਰਾਹ ਕੋਈ। ਜਿਹੜੀ ਸਿਟੀ 'ਚ ਬਈ ਆਪਾਂ ਲੋਡ ਖਾਲੀ ਕਰਨਾਗਾ, ਉਹ ਸਿਟੀ 'ਚ ਪਹੁੰਚ ਗਏ। ਇਹ California ਦੀ ਸਿਟੀ ਆ ਬਾਈ ਜੀ। ਇਹ ਸਿਟੀ ਦਾ ਬਹੁਤ ਹੀ ਸੋਹਣਾ ਨਾਮ ਹੈ, ਬੁੱਗਰ ਸ਼ਹਿਰ ਆ ਗਿਆ ਜੀ। ਇਹ ਬੁੱਗਰ ਸ਼ਹਿਰ ਦੇ ਨੌਜਵਾਨ ਤਾਸ਼ ਖੇਡਦੇ ਹੋਏ।
ਬੇਲੀ ਮੰਡੀਰ।
ਬਾਈ California ਦਾ ਲੋਡ ਆ ਸਾਡੇ ਕੋਲੇ, ਠੀਕ ਹੈ ਜੀ। ਆਹ ਨੌਜਵਾਨ ਤਾਸ਼ ਖੇਡਦੇ ਹੋਏ, ਆਹ ਸ਼ਹਿਰ ਦਾ ਨਾਮ ਆ ਗਿਆ ਜੀ। ਇਹ ਤੁਸੀਂ ਥੱਲੇ ਉਤਰ ਗਏ ਵੱਡੇ ਰੋਡ ਤੋਂ। ਚੱਲ ਚੱਲ ਮੁੰਡਿਆ, ਪੀਟਰ ਬਿਲਟ ਦੇ ਬ੍ਰੇਕ ਛੱਡ ਦੇ, ਘੱਟ ਨੇ ਮੂਹਰੇ ਨਾਲ ਆ।
ਓਏ ਕੰਮੂ ਤੋਂ ਲੈਮਕਾ ਫੜ ਲਿਆ।
ਕੰਮੂ ਨੂੰ ਲਿਮਕਾ ਕਿਹਾ ਹੋਇਆ, ਦੁਕਾਨ ਤੋਂ ਫੜ ਕੇ ਲਿਆ। ਬਾਹਰ ਚ ਆਇਆ, ਆਪਣੇ ਕੰਪਨੀ ਦਾ ਗੇਟ ਚ ਆਇਆ, ਜਿੱਥੇ ਆਪਾਂ ਲੋਡ ਖਾਲੀ ਕਰਨਾ। ਤੇ ਗੇਅਰ ਛੋਟਾ ਦੇ ਦਈਏ ਪੀਟਰ ਬਿਲਟ ਨੂੰ। ਲੰਘ ਜਾ ਬਾਈ, ਲੰਘ ਜਾ, ਲੰਘ ਜਾ, ਲੰਘ।
ਬਹੁਤ ਹੀ ਸੋਹਣਾ ਸ਼ਹਿਰ ਆ ਬਾਈ ਜੀ, California ਦਾ ਸਿਟੀ ਬੁੱਗਰ। ਤੁਸੀਂ ਦੇਖ ਸਕਦੇ ਹੋ ਜਿਹੜੇ ਯਾਰਡ 'ਚ ਆਪਾਂ ਨੇ ਮਾਲ ਖਾਲੀ ਕਰਨਾ, ਜਿਹੜੇ ਯਾਰਡ 'ਚ ਆਪਾਂ ਨੇ ਮਾਲ ਖਾਲੀ ਕਰਨਾ, ਉੱਥੇ ਬਾਹਰ 'ਚ ਪਹੁੰਚਣ ਵਾਲੇ ਆ ਜੀ। ਆਪਾਂ ਉਰੇ ਖਾਲੀ ਕਰਾਂਗੇ ਲੋਡ। ਆਪਾਂ ਪਹੁੰਚ ਗਏ ਜੀ ਇੱਥੇ, ਖਿੱਚ ਕੇ ਨਾ ਗੱਡੀ ਡਿਵਾਈਡਰ ਨਾਲ ਲਾ ਦਿੰਦੇ ਆ।
ਚੱਲ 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 ਚੱਲ, ਹੋਰ ਗਾਹਾਂ ਕਰ।
ਬੈਕ ਕਰਨਾ ਪਊ, ਗੇਅਰ ਛੋਟਾ ਕਰਨਾ ਪਊ, ਪੀਟਰ ਬਿਲਟ ਲੋਡ ਲੈ ਗਿਆ। ਬਸ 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 ਮੁੰਡਿਆ, ਦੇਖਦੇ ਆ ਕੀ ਸਮਾਚਾਰ ਆ। ਬੰਦ ਕਰ ਦਿਓ ਪੀਟਰ ਬਿਲਟ ਨੂੰ। 5 ਕਿਲੋਮੀਟਰ ਸਾਡਾ ਸਫ਼ਰ ਸੀਗਾ ਤੇ ਕਿੰਨੇ ਟਾਈਮ 'ਚ ਆ ਗਏ ਆਪਾਂ? ਉਹਨੇ ਕਈ ਘੰਟਿਆਂ 'ਚ ਪਹੁੰਚ ਗਏ? 2.5 ਘੰਟਿਆਂ 'ਚ ਨਹੀਂ, ਹਾਂ 2.5 ਘੰਟਿਆਂ 'ਚ ਸਾਡਾ ਲੋਡ ਇੱਥੇ ਖਾਲੀ ਕਰਨਾ ਸੀ ਨੇ।